ਹੈਲੋ ਵੀ ਦੋਸਤੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਣੇ ਨਾਲ ਬੈਠਾ ਹੋਇਆ ਭੋਲਾ। ਹੈਲੋ ਭੋਲੇ, ਕਿਵੇਂ ਆ?
ਹੈਲੋ ਭੋਲੇ।
ਤੂੰ ਆ ਸਾਲਿਆ ਭੋਲਾ ਤਾਂ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਅੱਜ ਮੌਸਮ ਵੀ ਵਧੀਆ ਮੇਰੇ ਮਿੱਤਰੋ, ਤੇ ਆਹ ਬੈਠੇ ਸਾਡੇ ਦੋ ਪਲੇਅਰ। ਹਾਂ ਵੀ, ਕਿਵੇਂ ਆ?
ਠੀਕ ਆ। ਠੀਕ ਆ।
ਸੈੱਟ ਆ ਦੋਨੇ?
ਹਾਂਜੀ, ਹਾਂਜੀ।
ਠੀਕ ਆ, ਤੇ ਅੱਜ ਕੀ ਸੁਣਾਓਗੇ ਸਾਨੂੰ ਗੱਲਾਂ ਬਾਤਾਂ ਏ? ਕੋਈ ਗਾਣਾ ਗੂਣਾ ਸੁਣਾਓ ਯਾਰ ਦੋਨੇ।
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਸੁਣਾਇਆ? ਚੱਲ ਸੁਣਾ ਦੇ ਫਿਰ।
ਸਿੱਧੂ ਮੂਸੇਵਾਲਾ ਹੈੱਡ ਡਾਊਨ ਕਰ, ਚੰਗਾ ਭਲਾ ਤੇਰਾ ਹੈੱਡ ਕਰ। ਇਹ ਨਹੀਂ ਆਉਂਦਾ ਬਾਈ। ਇਹ ਨਹੀਂ ਆਉਂਦਾ।
ਹਾਂ, ਹੋਰ ਕਿਹੜਾ ਆਉਂਦਾ ਤੈਨੂੰ? ਤੈਨੂੰ ਭੁੰਡੀ, ਤੈਨੂੰ ਕਿਹੜਾ ਆਉਂਦਾ ਏ?
ਭੁੰਡੀ? ਓ ਮੈਨੂੰ ਆਉਂਦਾ।
ਕਿਹੜਾ ਆਉਂਦਾ?
ਡਾਲਰ ਵਾਂਗੂ।
ਸੁਣਾਓ ਫਿਰ।
ਡਾਲਰਾਂ ਵਾਂਗੂ ਨੀ ਤੇਰਾ ਨਾਮ ਚੱਲਦਾ ਸਾਡਾ।
ਅੱਛਾ, ਤੇ ਅੱਜ ਤੁਸੀਂ ਕੀ ਕੀ ਕੀਤਾ ਏ?
ਕਿੱਥੇ?
ਹੈਂ? ਸਕੂਲ। ਕਬੱਡੀ ਨਹੀਂ ਖੇਡੀ ਅੱਜ?
ਹੈਂ?
ਸਕੂਲੇ ਗਏ ਸੀ?
ਹਾਂ।
ਕੀ ਪੜ੍ਹਿਆ ਉੱਥੇ?
ABCD।
ਇਹ ਤਾਂ ਤੂੰ ਡੇਲੀ ਪੜ੍ਹਦਾ, ਇਹ ਤਾਂ ਤੂੰ ਉਦਣ ਵੀ ਸੁਣਾਈ ਸੀ ਮੈਨੂੰ ABC।
ਹਾਂ।
ਅੱਜ ਕਦੋਂ ਕੁ ਆਏ ਸੀ ਗਰਾਊਂਡ?
ਗਰਾਊਂਡ? ਮੈਂ ਤਾਂ ਨਹੀਂ ਬਈ ਰੋਟੀ ਮੈਂ ਭੁੱਲ ਗਿਆ ਮੇਰਾ ਡੇਟਾ।
ਕਿਵੇਂ?
ਮੇਰਾ ਘਰੇ ਨਹੀਂ ਆਇਆ, ਮੇਰਾ ਡੇਟਾ ਭੁੱਲ ਗਿਆ।
ਖਾ ਕੇ ਨਹੀਂ ਆਇਆ ਰੋਟੀ? ਚੇਤਾ ਭੁੱਲ ਗਿਆ? ਚੱਲ ਕੋਈ ਨਹੀਂ, ਅੱਜ ਤੱਕ ਕੋਚ ਵੀ ਨਹੀਂ ਆਇਆ, ਨਹੀਂ ਤਾਂ ਸੇਬ ਮਿਲਣੇ ਸੀ ਤੁਹਾਨੂੰ ਇਹ।
ਆਉਣਾ ਨਹੀਂ ਹੋਣਾ। ਇੱਥੇ ਦਾ ਦੇ ਦਾ ਪਾਣੀ ਨਹੀਂ ਪਿਆ। ਇੱਥੇ ਦਾ ਦੇ ਦਾ ਪਾਣੀ ਨਹੀਂ ਪਿਆ।
ਆ ਆ ਗਏ ਭੋਲੇ ਦਾ ਭਰਾ। ਕੀ ਆਹਨਾ? ਉਰੇ ਆ ਏ। ਉਰੇ ਆ, ਕੀ ਆਂਹਦਾ ਸੀ?
ਮੈਂ ਕਹਿੰਦਾ ਜਦੋਂ ਤੂੰ ਲੜ ਕੇ ਉਧਰ ਨਹੀਂ ਆਇਆ ਸੀ ਸਾਡੇ ਸਕੂਲ ਵਾਲੀ।
ਹਾਂ।
ਬਾਅਦ ਚੋਂ ਆਏ ਮੁੜਿਆ ਸੀ।
ਅੱਛਾ।
ਤੇ ਉਦੋਂ ਸਾਰੇ ਤੈਨੂੰ ਸਰ ਸਮਝਣ ਲੱਗ ਗਏ ਸੀ।
ਅੱਛਾ, ਫੇਰ ਡਰ ਗਏ ਤੁਸੀਂ ਇਹ? ਤੂੰ ਕੀ ਕਿਹਾ, ਸਰ ਆ ਗਏ ਕਿਤੇ?
ਹਾਂ।
ਅੱਛਾ, ਹੋਰ ਫਿਰ ਕਿਵੇਂ ਆ ਭੋਲੇ ਦੇ ਭਰਾਵਾ?
ਠੀਕ ਆ।
ਸੈੱਟ ਆ? ਹਾਂ, ਸੁਣਾਓ ਕੋਈ ਗੱਲਬਾਤ ਯਾਰ, ਤੁਸੀਂ ਤਾਂ ਖੜੇ ਆ ਦੋਨੇ।
ਮੇਰੇ ਡੈਡੀ ਨੇ ਮੈਨੂੰ ਸਾਈਕਲ ਲਿਆ ਕੇ ਦੇਣੀ ਆ ਨਵੀਂ।
ਸਾਈਕਲ ਹੀ ਲਿਆ ਕੇ ਦੇਣੀ ਆ ਡੈਡੀ ਨੇ ਤੈਨੂੰ? ਕਿੱਦਣ?
2 ਕੁ ਮਹੀਨੇ ਹੋ ਜਾਂਦੇ ਮੈਨੂੰ।
ਅੱਛਾ।
ਉੱਦੇ ਤੈਨੂੰ ਵੀ ਲਿਆ ਦੇਣੀ।
ਠੀਕ।
ਮੇਰੀ ਨਿੱਕੀ ਭੈਣ ਨੂੰ ਦੋ ਟਾਇਰਾਂ ਵਾਲੀ ਲਿਆ ਕੇ ਦੇਣੀ ਆ।
ਦੋ ਟਾਇਰਾਂ ਵਾਲੀ? ਤੇ ਤੂੰ ਕੀ ਲੈਣਾ ਏ?
ਅਰੇ ਮੋਟਰਸਾਈਕਲ।
ਹੈਂ?
ਇਹਨੇ
ਇੱਥੇ ਆਇਆ। ਤੁਹਾਨੂੰ ਮੋਟਰਸਾਈਕਲ ਉਹ।
ਹਾਂ, ਮੈਂ ਵੱਡਾ ਹੋ ਜਾਏ ਮੋਟਰਸਾਈਕਲ ਲਊਂਗਾ।
ਵੱਡਾ ਹੋ ਕੇ ਮੋਟਰਸਾਈਕਲ ਲਏਗਾ? ਇੱਥੇ ਰੱਖ, ਠੀਕ ਆ।
ਮੈਂ ਵੀ ਲਊਂਗਾ।
ਤੇ ਤੁਹਾਨੂੰ ਕਿੱਟਾਂ ਕਿੱਦਣ ਮਿਲਣਗੀਆਂ? ਕੋਚ ਨੇ ਦੱਸਿਆ ਨੀ?
ਕਿੱਟਾਂ? 2 ਕੁ ਮਹੀਨੇ ਵੀ ਮੈਨੂੰ ਵੀ ਹੋ ਜਾਂਦੇ।
ਅੱਛਾ। ਫੇਰ ਕੀ ਆਂਹਦੇ ਸਰਾਂ ਦੇ 2 ਮਹੀਨੇ ਹੋ ਲੈਣ ਦੇ, ਉਦੋਂ ਦਵਾਂਗੇ। ਹਾਂ, ਵਧੀਆ। ਤੇ ਆਹ ਗੱਲ੍ਹ ਤੇ ਸਟਾਰ ਬਣਾਈ ਬੈਠਾ ਏਂ।
ਮੈਂ ਇਹ ਮੇਰੇ ਮੈਮ ਨੇ ਦੇਤਾ।
ਮੈਮ ਨੇ?
ਉੱਥੇ ਆ ਸਾਡਾ ਸਕੂਲ।
ਅੱਛਾ।
ਆਵੇ, ਆਵੇ। ਤੂੰ ਕਿੰਨੇ ਬੱਚੇ ਦੇ ਦੇ।
ਵੱਜ ਗਈ, ਸੱਟ ਵੱਜ ਗਈ। ਚੱਲ ਕੋਈ ਨੀ।
ਬਾਈ, ਆਹ ਦੀਪ ਨੇ ਬਣਾਈ ਆ।
ਹੈਂ?
ਇੱਥੇ ਵੀ ਮਰਾਈ ਸੀਗੀ ਦੀਪ ਨੇ।
ਕਿੱਥੇ?
ਇੱਥੇ। ਆਵੇ ਆਹ ਮਰਾਈ ਤੇ ਆਹ।
ਸੱਟਾਂ ਹੀ ਬਾਹਲੀਆਂ ਵੱਜੀਆਂ ਪਈਆਂ। ਤੇਰੇ ਕਿੱਥੇ ਵੱਜ ਗਈ ਏ?
ਬਾਈ, ਇੱਕ ਇੱਥੇ ਬਾਈ, ਇੱਕ ਇੱਥੇ ਵੀ ਵੱਜੀ ਸੀਗੀ।
ਪੈਰ ਤੇ ਵੱਜ ਗਈ। ਭੋਲੇ ਦੇ ਗੋਡੇ ਤੇ ਵੱਜੀ ਪਈ ਆ, ਭੁੰਡੀ ਦੇ ਪੈਰ ਤੇ ਵੱਜ ਗਈ ਆ। ਤੇ ਭੁੰਡੀ, ਅੱਜ ਕੁਛ ਕਰਨਾ ਕਿ ਨਹੀਂ? ਘੁਲਣਾ ਘੁਲਣਾ ਨਹੀਂ ਤੁਸੀਂ ਅੱਜ?
ਘੁਲਣਾ।
ਕਿ ਜੀ ਨਹੀਂ ਕਰਦਾ ਅੱਜ?
ਘੁਲਣਾ ਯਾਰ।
ਹੈਂ?
ਘੁਲਣਾ।
ਘੁਲਣਾ ਤੂੰ? ਭੁੰਡੀ, ਤੂੰ ਘੁਲਣਾ? ਨਹੀਂ, ਭੁੰਡੀ ਦਾ ਅੱਜ ਸਰੀਰ ਡਾਊਨ ਹੈ ਨਾ ਭੁੰਡੀ। ਚਾਹ ਪੀਂਦੇ ਤੁਸੀਂ ਓਏ? ਕਿੰਨੇ ਕਿੰਨੇ ਗਲਾਸ ਪੀਂਦੇ ਆ?
ਮੈਂ ਤਾਂ ਇੱਕ ਹੀ ਪੀਂਦਾ ਹੁੰਦਾ।
ਹੈਂ?
ਮੈਂ ਤਾਂ ਇੱਕ ਹੀ ਪੀਂਦਾ ਹੁੰਦਾ। ਮੈਂ ਵੀ ਇੱਕ।
ਤੂੰ ਵੀ ਇੱਕ ਗਲਾਸ ਪੀਂਦਾ, ਤੂੰ ਵੀ ਓਏ?
ਹਾਂ।
ਠੀਕ ਆ।
ਅੱਧੀ ਤਾਂ ਨਹੀਂ।
ਠੀਕ ਆ।
ਮੈਂ ਥੋੜ੍ਹੀ ਜਿਹੀ ਵੱਧ ਪੀਂਦਾ ਹੁੰਦਾ।
ਵੱਧ ਪੀਂਦਾ ਹੁੰਦਾ?
ਕਿਉਂਕਿ ਮੈਨੂੰ ਸਾਰੀ ਖੰਘ ਆ ਜਾਂਦੀ ਹੋਈ।
ਠੀਕ ਆ। ਦੇਖੋ ਬਈ ਮਿੱਤਰੋ, ਆਪਣਾ ਗਰਾਊਂਡ ਪੂਰਾ ਟੌਰੀ ਆ ਗਰਾਊਂਡ ਆਪਣਾ।
ਐਡਾ ਵੱਡਾ ਗਰਾਊਂਡ।
ਆਹ ਦੇਖੋ ਕਬੱਡੀ ਖੇਡਦੇ ਆ ਕਿ ਕੀ ਕਰੀ ਜਾਂਦੇ ਆ।
ਕਬੱਡੀ ਉਹ ਆਪ ਹੀ ਖੇਡ ਗਏ। ਪਰ ਆਪਾਂ ਨੂੰ ਕੋਂਦੇ ਹੀ ਨਹੀਂ।
ਕੀ ਤੁਹਾਨੂੰ ਖਿਡਾਉਂਦੇ ਨਹੀਂ ਕਬੱਡੀ?
ਹਾਂ।
ਕਿਉਂ, ਕਾਹਤੋਂ ਨਹੀਂ ਖਿਡਾਉਂਦੇ ਤੁਹਾਨੂੰ?
ਖਿਡਾਉਂਦੇ ਨੀ।
ਭੋਲੇ, ਜ਼ੁਕਾਮ ਲਵਾਈ ਬੈਠਾ ਏ।
ਮੈਨੂੰ ਤਾਂ ਆਪ ਡੱਕਿਆ ਪਿਆ।
ਕੋਈ ਨਹੀਂ, ਦਵਾਈ ਲੈ ਲਈ, ਠੰਡ ਹੋ ਗਈ ਹੈ ਨਾ, ਤਾਂ ਕਰਕੇ। ਤੁਹਾਨੂੰ ਤਾਂ ਕਿਹਾ ਸ਼ਰਟਾਂ 'ਚ ਉਹ ਹੋਇਆ ਕਰੋ, ਘੁਲਿਆ ਕਰੋ।
B for ball, B for ਭੁੰਡੀ। ਆਹ ਤਾਂ ਭੁੰਡੀ ਨਹੀਂ ਕਰਨਾ।
ਅੱਛਾ, ਇਹਨੂੰ ਆਹਣਾ ਸੀ? ਕੀ ਆਂਹਦਾ ਸੀ? B for ਭੁੰਡੀ। ਆਹ B for ਭੁੰਡੀ ਕਿਹੜੀ ਆ?
ਕਾਕਾ ਹੁੰਦਾ।
ਠੀਕ ਆ। ਚਲੋ ਫਿਰ ਸੁਣਾਓ ਕੋਈ ਗੱਲਬਾਤ, ਕੀ ਕੀ ਕੀਤਾ ਅੱਜ ਤੁਸੀਂ? ਇੱਥੇ ਆ ਕੇ ਕੀ ਕੀਤਾ?
ਬਾਈ,
ਹਾਂ। ਹਾਂ।
ਉੱਤੇ ਨਾ ਡੋਲੇ ਵੱਡੇ ਬਣਦੇ ਆ।
ਅੱਛਾ, ਡਲੇ ਤੁਸੀਂ ਰੱਖੇ ਆ ਡੋਲੇ ਬਣਾਉਣ ਨੂੰ? ਕਿੱਥੇ ਰੱਖੇ ਆ?
ਉਹ।
ਅੱਛਾ, ਡੋਲੇ ਤਾਂ ਵਿਖਾਓ ਦੋਨੇ ਜਣੇ, ਕਿੱਡੇ ਕਿੱਡੇ ਹੋ ਗਏ, ਵਧੇ ਕਿ ਨਹੀਂ? ਉੱਥੇ ਚੱਲ ਆ, ਉੱਥੇ ਖੜ੍ਹ, ਦੋਨੇ ਖੜੋ। ਹਾਂ, ਇੱਥੇ ਬਾਈ ਬਾਈ ਵੇਖੋ, ਲੈ ਪੂਰੇ ਬਣ ਗਏ ਕਿ ਡੋਲੇ? ਲੈ ਹਾਂ, ਡੋਲੇ ਬਣ ਗਏ ਮੁੰਡਿਆਂ ਦੇ। ਤਾਂ ਤਾਂ ਕਿਹਾ ਆਇਆ ਕਰੋ ਡੇਲੀ ਗਰਾਊਂਡ, ਵਾਧੂ ਵੱਡੇ ਵੱਡੇ ਹੋ ਜਾਣਗੇ, ਠੀਕ ਆ?
ਆ ਤੂੰ ਵੇਖ, ਮੇਰੇ ਅੱਡੇ ਹੋਏ ਪਏ ਆ, ਅੱਡੇ। ਅੱਡੇ ਹੋਏ ਪਏ ਆ ਮੇਰੇ।
ਬਸ ਠੀਕ। ਹਾਂ।
ਮੈਂ ਨਾ ਕੰਧ ਚੱਕੀ ਗਈ, ਉਹਦੇ ਨਾਲ ਵੱਡੇ ਹੋਏ ਆ।
ਠੀਕ ਆ। ਚਲੋ ਓਏ, ਬਾਏ ਬੋਲ ਦੋ ਫਿਰ।
ਬਾਏ। ਬਾਏ।
ਓਕੇ, ਬਾਏ ਦੋਸਤੋ।
ਓਕੇ, ਬਾਏ ਦੋਸਤੋ। ਓਕੇ, ਬਾਏ ਦੋਸਤੋ।